ਦੋਸਤੋ, ਗੁਰਦੇਵ ਸਿੰਘ ਨੇ 30 ਸਾਲ ਡਾਲੀ ਕੀਤੀ ਹੈ ਗੁਰਦੁਆਰਾ ਸਾਹਿਬ ਦੀ ਬਿਲਕੁਲ ਫ੍ਰੀ। ਉਹਨਾਂ ਦੀ ਬੇਟੀ ਦਾ ਵਿਆਹ, ਉਹ ਆਪ ਦੁਨੀਆ ਵਿੱਚ ਨਹੀਂ ਰਹੇ, ਸਹਿਯੋਗ ਦੇਣਾ ਹੈ।
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਅਸੀਂ ਖੜੇ ਆ ਪਿੰਡ ਸੇਮਾ, ਜ਼ਿਲ੍ਹਾ ਬਠਿੰਡਾ ਵਿਖੇ। ਸਾਡੇ ਪਿੰਡ ਦੀ ਸਮੁੱਚੀ ਸੰਗਤ ਖੜੀ ਆ। ਸਾਡੇ ਗੁਰਦੁਆਰਾ ਸਾਹਿਬ ਦੇ ਵਿੱਚ ਗੁਰਦੇਵ ਸਿੰਘ ਜੀ ਜਿਹੜੇ ਡਾਲੀ ਕਰਦੇ ਸੀ, ਬੜਾ ਲੰਮਾ ਸਮਾਂ ਉਹਨਾਂ ਨੇ ਡਾਲੀ ਕੀਤੀ ਹੈ, 25 ਸਾਲ। ਤੇ ਉਹ ਆਪ ਤਾਂ ਇਸ ਦੁਨੀਆ ਤੋਂ ਚਲੇ ਗਏ ਸੀ ਤੇ ਉਹਨਾਂ ਦੇ ਬੇਟਾ ਵੀ ਹੈ ਨਹੀਂ ਤੇ ਇੱਕ ਬੇਟੀ ਆ, ਤੇ ਉਹਦਾ ਵਿਆਹ ਰੱਖਿਆ ਹੋਇਆ ਹੈ ਮਿਤੀ 6 ਅਕਤੂਬਰ 2024, ਦਿਨ ਐਤਵਾਰ ਨੂੰ। ਸੋ ਸਾਰੀ ਸੰਗਤ ਨੂੰ ਹੱਥ ਬੰਨ੍ਹ ਕੇ ਇੱਕ ਬੇਨਤੀ ਹੈ ਕਿ ਜਿਹੜੀ ਮਾਤਾ ਇਹਨਾਂ ਦੀ, ਇਸ ਗੁੜੀਆ ਦੀ, ਉਹ ਵੀ ਆ ਤੁਸੀਂ ਦੇਖ ਸਕਦੇ ਹੋ ਮੰਜੇ ਤੇ ਬੈਠੀ ਆ। ਕੰਮ ਕਰਨ ਵਾਲਾ ਕੋਈ ਵੀ ਘਰੇ ਹੈ ਨਹੀਂਗਾ, ਇਹ ਗੁੜੀਆ ਦੇ ਸਹਾਰੇ ਹੀ ਚੱਲਦਾ ਹੈ। ਸੋ ਸਾਰੀ ਸੰਗਤ ਨੂੰ ਇੱਕ ਬੇਨਤੀ ਹੈ ਵੀ ਕਿਸੇ ਦੇ ਛੋਟੇ ਉਪਰਾਲੇ ਨਾਲ, ਕਿਸੇ ਦੇ 5, 10, 100 ਦਾਨ ਕੀਤੇ ਨਾਲ ਇਸ ਗੁੜੀਆ ਦਾ ਜਿਹੜਾ ਵਿਆਹ ਰੱਖਿਆ ਹੋਇਆ ਉਹ ਸੰਪੂਰਨ ਹੋ ਜੂ। ਹੱਥ ਬੰਨ੍ਹ ਕੇ ਬੇਨਤੀ ਆ ਕਿ ਇਸ ਗੁੜੀਆ ਦੇ ਲਈ ਵੱਧ ਚੜ੍ਹ ਕੇ ਸਹਿਯੋਗ ਦਿਓ। ਸਾਰੇ ਹੀ NRI ਵੀਰਾਂ ਨੂੰ, ਪਿੰਡ ਵਾਸੀਆਂ ਨੂੰ, ਜੋ ਵੀ ਇਸ ਵੀਡੀਓ ਨੂੰ ਦੇਖਦਾ ਹੈ, ਉਹਨਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਕਿ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜਿੰਨਾ ਹੋ ਸਕਿਆ ਓਨਾ ਕੁ ਇਸ ਗੁੜੀਆ ਦਾ ਅਸੀਂ ਨੰਬਰ ਚਲਾਵਾਂਗੇ ਸਕਰੀਨ ਤੇ, ਸਹਿਯੋਗ ਕਰਨਾ, ਕਿਉਂਕਿ ਸਿਰ ਤੇ ਕੋਈ ਨਹੀਂ ਹੈਗਾ, ਇਹ ਸੰਗਤ ਦੇ ਸਹਾਰੇ ਹੀ ਹੁੰਦਾ ਹੈ। ਤੇ ਆ ਸਮੁੱਚੀ ਸੰਗਤ ਖੜੀ ਹੈ, ਇਹਨਾਂ ਦੇ ਸਹਿਯੋਗ ਨਾਲ, ਤੁਹਾਡੇ ਸਹਿਯੋਗ ਨਾਲ ਆਪਾਂ ਇਹ ਗੁੜੀਆ ਦਾ ਜਿਹੜਾ ਕਾਰਜ ਆਰੰਭਿਆ ਉਹ ਸੰਪੂਰਨ ਕਰਨਾ ਹੈ। ਧੰਨਵਾਦ ਜੀ।